ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਜ਼ਮਾਨਤ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਅਬਦੁਲ ਰਸ਼ੀਦ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ।
ਸੋ ਇਹਦੇ ਨਾਲ ਹੀ ਅਸੀਂ ਅੱਜ ਦੇ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂਗੇ, ਕਿਉਂਕਿ ਅੱਜ ਅਸੀਂ ਗੱਲ ਹੀ ਜਿਹੜੀ ਹੈ ਜ਼ਮਾਨਤ ਸੰਬੰਧੀ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਮਾਹਰ ਨੇ ਅੱਜ ਦੇ ਵਕੀਲ ਸਾਹਿਬ, ਉਹਨਾਂ ਤੋਂ ਜ਼ਮਾਨਤ ਦੀ ਪਰਿਭਾਸ਼ਾ ਸਮਝਾਂਗੇ। ਵਕੀਲ ਸਾਹਿਬ, ਜ਼ਮਾਨਤ ਤੋਂ ਕੀ ਭਾਵ ਹੈ ਜੀ?
ਵਕੀਲ ਸਾਹਿਬ, ਜ਼ਮਾਨਤ ਤੋਂ ਭਾਵ ਹੁੰਦਾ ਹੈ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਪੁਲਿਸ ਕੋਈ ਮੁਕੱਦਮਾ ਦਾਇਰ ਕਰ ਲੈਂਦੀ ਹੈ, ਤਾਂ ਉਸ ਨੂੰ ਕੋਰਟ ਕੁਛ ਸਮੇਂ ਵਾਸਤੇ, ਜਦੋਂ ਤੱਕ ਉਹਦੇ ਖਿਲਾਫ ਜਿਹੜੇ ਹੈ ਠੋਸ ਸਬੂਤਾਂ ਦੇ ਆਧਾਰ ਦੇ ਉੱਤੇ ਜੁਰਮ ਸਾਬਤ ਨਹੀਂ ਹੋ ਜਾਂਦਾ, ਉਦੋਂ ਤੱਕ ਉਸ ਤੋਂ ਜ਼ਮਾਨਤ ਲੈ ਕੇ, ਕਿਸੇ ਬੰਦੇ ਦੀ ਗਰੰਟੀ ਲੈ ਕੇ ਉਸ ਨੂੰ ਛੱਡ ਸਕਦੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ।
ਔਰ ਉਸ ਵਾਸਤੇ ਜਿਹੜੀ ਹੈ ਕੋਰਟ ਕਿਸੇ ਵੀ ਕਿਸੇ ਵੀ ਕੰਡੀਸ਼ਨ ਨੂੰ ਲਗਾ ਸਕਦੀ ਹੈ, ਕਿਸੇ ਵੀ ਪੈਸੇ ਜਾਂ ਮਤਲਬ ਕੋਈ ਪ੍ਰੋਪਰਟੀ ਜਿਹੜੀ ਹੈਗੀ ਆ ਉਹ ਆਪਣੇ ਕੋਲ ਕੋਲ ਜ਼ਬਤ ਕਰਕੇ ਰੱਖ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਸ ਕਰਕੇ ਉਹ ਜ਼ਮਾਨਤ ਜਿਹੜੀ ਹੁੰਦੀ ਹੈ, ਇਹ ਜਦੋਂ ਤੱਕ ਫਾਈਨਲ ਡਿਸੀਜਨ ਨਹੀਂ ਆਉਂਦਾ, ਉਦੋਂ ਤੱਕ ਇਹ ਜਿਹੜੀ ਆ ਬੰਦੇ ਨੂੰ ਉਸ ਦੇ ਅਧਿਕਾਰਾਂ ਦੇ ਹਿਸਾਬ ਦੇ ਨਾਲ ਉਸ ਨੂੰ ਰਿਲੀਜ਼ ਕਰਨ ਦੇ ਰਾਈਟ ਨੂੰ ਜਿਹੜਾ ਜ਼ਮਾਨਤ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ। ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਦੱਸਿਆ ਕਿ ਜਦ ਕਿਸੇ ਵਿਅਕਤੀ 'ਤੇ ਕੋਈ ਫੌਜਦਾਰੀ ਦਾ ਮੁਕੱਦਮਾ ਹੋ ਜਾਂਦਾ ਹੈ ਤਾਂ ਜਦ ਤਾਈਂ ਉਸ 'ਤੇ ਲੱਗੇ ਹੋਏ ਦੋਸ਼ ਸਾਬਤ ਨਹੀਂ ਹੁੰਦੇ, ਤਾਂ ਕਈ ਹਾਲਾਤਾਂ ਦੇ ਵਿੱਚ ਜਿਹੜੀ ਮਾਨਯੋਗ ਅਦਾਲਤ ਹੈ ਉਸ ਜਿਹੜਾ ਦੋਸ਼ੀ ਨੂੰ ਉਹ ਜਿਹੜਾ ਬੇਲ ਦੇ ਉੱਤੇ ਜਾਂ ਜ਼ਮਾਨਤ ਦੇ ਉੱਤੇ ਛੱਡ ਸਕਦੇ ਹਨ।
ਜੀ ਜੀ।
ਤਾਂ ਇਸ ਦੇ ਨਾਲ ਲੱਗਦਾ ਹੀ ਸਾਡਾ ਅਗਲਾ ਸਵਾਲ ਹੈ ਕਿ ਕਿਹੜੇ ਇਹੋ ਜਿਹੇ ਜਿਹੜੇ ਫੌਜਦਾਰੀ ਦੇ ਮੁਕੱਦਮੇ ਹਨ ਜਿਨ੍ਹਾਂ ਦੇ ਵਿੱਚ ਜਿਹੜੀ ਹੈ ਜ਼ਮਾਨਤ ਜਿਹੜੀ ਉਹ ਦਿੱਤੀ ਜਾ ਸਕਦੀ ਹੈ ਜੀ?
ਇਹਦੇ ਵਿੱਚ ਜਿਸ ਤਰ੍ਹਾਂ ਪੁਲਿਸ ਵੱਲੋਂ ਐਫ ਆਈ ਆਰ ਕੀਤੀ ਜਾਂਦੀ ਹੈ ਜਾਂ ਕੋਈ ਕੰਪਲੇਂਟ ਕੇਸ ਹੁੰਦਾ ਹੈ, ਉਸ ਦੇ ਵਿੱਚ ਜਿਹੜਾ ਹੈ ਜ਼ਮਾਨਤ ਜਿਹੜੀ ਕੋਰਟ ਜਿਹੜੀ ਮੰਗ ਸਕਦੀ ਹੈ ਜੀ।
ਹਾਂਜੀ, ਹਾਂਜੀ, ਠੀਕ ਹੈ ਜੀ।
ਔਰ ਉਸ ਵਿੱਚ ਜਿਹੜੀ ਜ਼ਮਾਨਤ ਜਿਹੜੀ ਕੋਰਟ ਵੱਲੋਂ ਮੰਗੀ ਜਾਂਦੀ ਹੈ, ਉਹ ਦੋਸ਼ੀ ਨੂੰ ਉਹ ਕੋਰਟ ਦੇ ਔਡਰ ਦੇ ਮੁਤਾਬਕ ਜਿਹੜੀ ਹੈ ਉਹ ਜ਼ਮਾਨਤ ਦੇਣੀ ਜ਼ਰੂਰੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜਦ ਫੌਜਦਾਰੀ ਦਾ ਮੁਕੱਦਮਾ ਹੁੰਦਾ ਤਾਂ ਇਹ ਜਿਹੜੀ ਹੈ ਜ਼ਮਾਨਤ ਦਿੱਤੀ ਜਾ ਸਕਦੀ ਹੈ। ਅਸੀਂ ਆਮ ਤੌਰ 'ਤੇ ਇਹ ਸੁਣਦੇ ਹਾਂ ਕਿ ਜਿਹੜੇ ਫੌਜਦਾਰੀ ਦੇ ਮੁਕੱਦਮੇ ਵੀ ਹੁੰਦੇ ਹਨ ਉਹ ਦੋ ਤਰ੍ਹਾਂ ਦੇ ਹੁੰਦੇ ਹਨ, ਜਿਹਨੂੰ ਅੰਗਰੇਜ਼ੀ 'ਚ ਅਸੀਂ ਕਹਿੰਦੇ ਹਨ ਕਿ ਬੇਲੇਬਲ ਅਫੈਂਸ ਤਾਂ ਨਾਨ ਬੇਲੇਬਲ ਅਫੈਂਸ, ਜ਼ਮਾਨਤੀ ਤਾਂ ਗੈਰ ਜ਼ਮਾਨਤੀ।
ਜੀ ਜੀ।
ਇਹ ਬੇਲੇਬਲ ਤਾਂ ਨਾਨ ਬੇਲੇਬਲ ਤੋਂ ਕੀ ਭਾਵ ਹੈ ਜੀ?
ਬੇਲੇਬਲ ਤੋਂ ਭਾਵ ਹੁੰਦਾ ਹੈ ਜੀ, ਜਿਹੜੇ ਮੁਕੱਦਮਿਆਂ ਦੇ ਵਿੱਚ ਜਿਹੜੀ ਹੈਗੀ ਆ ਪੁਲਿਸ ਜਿਹੜੀ ਆ ਉਹ ਥਾਣੇ ਦੇ ਵਿੱਚ ਹੀ ਜ਼ਮਾਨਤ ਲੈ ਸਕਦੀ ਆ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਜਿਹੜੇ ਨੋਨ ਬੇਲੇਬਲ ਹੁੰਦੇ ਆ, ਉਹਦੇ ਵਿੱਚ ਜਿਹੜੇ ਪੁਲਿਸ ਵਾਲੇ ਜਿਹੜੇ ਜ਼ਮਾਨਤ ਨਹੀਂ ਲੈ ਸਕਦੇ, ਜਿਨ੍ਹਾਂ ਨੂੰ ਆਪਾਂ ਸੀਰੀਅਸ ਅਫੈਂਸ ਵਾਲੇ ਕਹਿ ਦਿੰਦੇ ਆ, ਉਹ ਕੇਸਾਂ ਦੇ ਵਿੱਚ ਸਿਰਫ ਕੋਰਟ ਹੀ ਜਿਹੜੀ ਆ ਉਹ ਜ਼ਮਾਨਤ ਲੈ ਸਕਦੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਔਰ ਉਹ ਜਿਹੜੀ ਹੈਗੀ ਆ ਜ਼ਮਾਨਤ ਜਿਹੜੀ ਆ ਉਹ ਜਦੋਂ ਦਿੰਦੀ ਆ ਕੋਰਟ, ਉਹ ਕਿਸੇ ਤਰ੍ਹਾਂ ਦੀ ਵੀ ਕੰਡੀਸ਼ਨ, ਬੰਦੇ ਨੂੰ ਬਾਹਰ ਨਹੀਂ ਜਾ ਸਕਦਾ, ਜਿਸ ਤਰ੍ਹਾਂ ਇੱਕ ਲਾ ਲਓ, ਜਾਂ ਵੀ ਆਹ ਜਿਹੜੇ ਹੈਗੇ ਆ ਕਿਸੇ ਗਵਾਹ ਆ, ਉਹਨਾਂ ਨੂੰ ਮਤਲਬ ਵੀ ਕੱਲ੍ਹ ਨੂੰ ਗੁੰਮਰਾਹ ਨਹੀਂ ਕਰਨਾ, ਔਰ ਹੋਰ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਾਂ ਲਾ ਕੇ ਜਿਹੜਾ ਬਾਊਂਡ ਕਰ ਸਕਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ। ਇਹ ਦੇਖੋ, ਜਿੰਨਾ ਕੁ ਤਾਂ ਇਹ ਬੇਲੇਬਲ ਤੋਂ ਜਾਂ ਜ਼ਮਾਨਤੀ ਜੁਰਮ ਤੋਂ ਸਮਝ ਲੱਗਦਾ, ਇਸ ਦਾ ਮਤਲਬ ਇਹ ਹੈ ਕਿ ਜਿਹੜਾ ਕੋਈ ਵਿਅਕਤੀ ਹੈ, ਜਦ ਉਸਨੇ ਇਹੋ ਜਿਹਾ ਕੋਈ ਜੁਰਮ ਕਰ ਦਿੱਤਾ ਹੈ ਜਿਹੜਾ ਬੇਲੇਬਲ ਅਫੈਂਸ ਹੈ, ਉਹਦੇ ਵਿੱਚ ਉਸ ਨੂੰ ਜਿਹੜਾ ਹੈ ਅਰੈਸਟ ਜਿਹੜਾ ਹੈ ਫਾਰਮਲੀ ਇੱਕ ਜਿਹੜੀ ਅਰੈਸਟ ਪਾ ਕੇ ਉਹਨੂੰ ਰਿਹਾ ਕਰ ਦਿੱਤਾ ਜਾਊਗਾ, ਜੇਲ੍ਹ ਨਹੀਂ ਭੇਜਿਆ ਜਾਊਗਾ।
ਜੀ।
ਪਰ ਜਦ ਅਸੀਂ ਦੂਜੇ ਪਾਸੇ ਦੇਖਦੇ ਹਾਂ ਤਾਂ ਉਹਦੇ ਵਿੱਚ ਆਮ ਤੌਰ 'ਤੇ ਮੰਨਣਾ ਪੈਂਦਾ ਹੈ ਕਿ ਜਿਹੜੀ ਹਰ ਵੇਲੇ ਸ਼ੰਕਾ ਬਣੀ ਰਹਿੰਦੀ ਹੈ ਕਿ ਜਿਹੜੀਆਂ ਸੰਬੰਧਿਤ ਲਾ ਇਨਫੋਰਸਮੈਂਟ ਏਜੰਸੀਜ਼ ਹਨ, ਭਾਵੇਂ ਉਹ ਪੁਲਿਸ ਹੈ ਜਾਂ ਕੋਈ ਹੋਰ ਏਜੰਸੀ, ਉਹ ਜਿਹੜਾ ਦੋਸ਼ੀ ਨੂੰ ਉਹ ਅਰੈਸਟ ਕਰ ਸਕਦੇ ਹਨ।
ਜੀ ਜੀ
ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਦੋਸ਼ੀ ਹੈ ਉਸ ਦੇ ਕੋਲ ਕੀ ਜਿਹੜੇ ਉਹ ਆਪਾਂ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਰਾਈਟ ਜਾਂ ਪੰਜਾਬੀ 'ਚ ਕਹੀਏ ਹੱਕ ਮੌਜੂਦ ਹਨ ਜੀ?
ਜੀ। ਤੇ ਉਹਦੇ ਵਿੱਚ ਇਹੀ ਹੱਕ ਹੈ ਜੀ, ਜਿਸ ਤਰ੍ਹਾਂ ਫਸਟ ਆਫ ਆਲ ਜਿੱਦਾਂ ਦੱਸਿਆ ਵੀ ਜ਼ਮਾਨਤ ਆ, ਇਹ ਜ਼ਮਾਨਤ ਵੀ ਦੋ ਤਰ੍ਹਾਂ ਦੀ ਹੁੰਦੀ ਆ।
ਹਾਂਜੀ, ਠੀਕ ਹੈ ਜੀ,
ਇੱਕ ਹੁੰਦੀ ਆ ਵੀ ਉਹ ਬੰਦਾ ਜਿਹੜਾ ਹੈ ਅਰੈਸਟ ਅਰੈਸਟ ਹੋਣ ਤੋਂ ਪਹਿਲਾਂ ਜਿਹੜੀ ਉਹ ਕੋਰਟ ਦੇ ਕੋਲ ਜਿਹੜੀ ਆ ਉਹਨੂੰ ਐਪਰੀਹੈਂਸ਼ਨ ਹੈ, ਡਰ ਹੈ ਇਸ ਚੀਜ਼ ਦਾ ਵੀ ਹਾਂ ਮੇਰੇ ਖਿਲਾਫ ਕੋਈ ਕਾਨੂੰਨੀ ਕਾਰਵਾਈ, ਕੋਈ ਐਫ ਆਈ ਆਰ ਹੋਈ ਹੈ, ਬਟ ਉਹਦੇ ਵਾਸਤੇ ਜਿਹੜਾ ਹੈ ਉਹਨੇ ਕੋ ਪੁਲਿਸ ਕੋਲ ਜਾ ਕੇ ਜਿਹੜੀ ਹੈ ਉਹਦੀ ਇਨਫੋਰਮੇਸ਼ਨ ਮੰਗੀ, ਪਰ ਉਹਨਾਂ ਨੇ ਦਿੱਤੀ ਨਹੀਂ, ਜਿੱਥੇ ਉਹ ਕਲੀਅਰ ਨਹੀਂ ਹੈ ਔਰ ਐਫ ਆਈ ਆਰ ਹੋ ਚੁੱਕੀ ਹੈ, ਜਿੱਥੇ ਸੋਲਿਡ ਇਨਫੋਰਮੇਸ਼ਨ ਹੈ, ਤਾਂ ਉਹ ਐਂਟੀਸਪੇਟਰੀ ਬੇਲ ਜਿਹੜੀ ਉਹ ਫਾਈਲ ਕਰ ਸਕਦਾ ਹੈ, ਜਿਸ ਨੂੰ ਆਪਣਾ ਕਹਿ ਦਿੰਦੇ ਆ ਪ੍ਰੀ ਅਰੈਸਟ ਜਿਹੜੀ ਸਟੇ ਜਿਹੜੀ ਹੈ ਉਹ ਬੇਲ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਔਰ ਦੂਸਰੀ ਹੁੰਦੀ ਆ ਜਦੋਂ ਕੋਈ ਪੁਲਿਸ ਵਾਲੇ ਜਿਹੜੇ ਹੈ ਕਿਸੇ ਦੋਸ਼ੀ ਬੰਦੇ ਨੂੰ ਜਦੋਂ ਅਰੈਸਟ ਕਰ ਲੈਂਦੇ ਆ, ਉਸ ਨੂੰ ਜੇਲ੍ਹ ਭੇਜ ਦਿੰਦੇ ਆ, ਉਸ ਤੋਂ ਬਾਅਦ ਜਿਹੜੀ ਜ਼ਮਾਨਤ ਕਰਾਉਂਦਾ ਹੈ ਬੰਦਾ, ਉਹਨੂੰ ਰੈਗੂਲਰ ਬੇਲ ਕਹਿ ਦਿੰਦੇ ਆ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਇਸ
ਇਹਨੂੰ ਹੁਣ ਹੋਰ ਅੱਗੇ ਤੁਹਾਡੇ ਤੋਂ ਵਿਸਥਾਰ ਨਾਲ ਪੁੱਛਾਂਗੇ। ਸਭ ਤੋਂ ਪਹਿਲੇ ਤਾਂ ਤੁਸੀਂ ਇਹੋ ਜਿਹੇ ਹਾਲਾਤ ਦੱਸੇ ਕਿ ਇੱਕ ਵਿਅਕਤੀ ਹੈ, ਉਸ ਨੂੰ ਸਿਰਫ ਸ਼ੱਕ ਹੈ ਕਿ ਉਸ ਦੇ ਜਿਹੜੇ ਉੱਤੇ ਜਿਹੜੀ ਹੈ ਐਫ ਆਈ ਆਰ ਹੋ ਗਈ ਹੈ, ਪਰ ਉਸ ਨੂੰ ਕਿਸੇ ਪਾਸੋਂ ਉਸ ਦੀ ਜਾਣਕਾਰੀ ਨਹੀਂ ਮਿਲ ਰਹੀ।
ਜੀ
ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਵਿਅਕਤੀ ਮਾਣਯੋਗ ਅਦਾਲਤ ਕੋਲ ਜਾ ਸਕਦਾ ਹੈ ਕਿ ਜੀ ਮੈਨੂੰ ਤਾਂ ਇਹ ਐਪਰੀਹੈਂਸ਼ਨ ਹੈ ਜਾਂ ਮੈਨੂੰ ਖਤਰਾ ਹੈ ਕਿ ਮੇਰੇ ਉੱਤੇ ਜਿਹੜੀ ਹੈ ਉਹ ਐਫ ਆਈ ਆਰ ਹੋ ਗਈ ਹੈ ਜਾਂ ਐਫ ਆਈ ਆਰ ਹੋਣ ਵਾਲੀ ਹੈ।
ਜੀ
ਤਾਂ ਇਹਨਾਂ ਹਾਲਾਤਾਂ ਦੇ ਵਿੱਚ ਮਾਣਯੋਗ ਅਦਾਲਤ ਉਸ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਰਾਹਤ ਦੇ ਸਕਦੀ ਹੈ ਜੀ?
ਜੀ ਦੇ ਸਕਦੀ ਹੈ। ਉਹੀ ਤੁਹਾਨੂੰ ਦੱਸਿਆ ਹੈ ਵੀ ਜਿਹੜੀ ਇਹ ਆ, ਜਦੋਂ ਕੋਈ ਐਪਰੀਹੈਂਸ਼ਨ ਹੁੰਦੀ ਹੈ ਤੇ ਫਸਟ ਆਫ ਆਲ ਜਿਹੜਾ ਬੰਦੇ ਦਾ ਰਾਈਟ ਆ ਆਪਣੇ ਆਪ ਨੂੰ ਸਿਕਿਉਰ ਕਰਨਾ, ਅਰੈਸਟ ਤੋਂ ਸਿਕਿਉਰ ਕਰਨਾ, ਕੋਈ ਪੁਲਿਸ ਜਿਹੜੀ ਆ ਉਹਨਾਂ ਜ਼ਿਆਦਤੀ ਨਾ ਕਰੇ, ਉਸ ਤੋਂ ਸਿਕਿਉਰ ਕਰਨਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਕਰਕੇ ਜਿਹੜੀ ਹੈਗੀ ਆ ਉਹ ਆਪਣੀ ਜਿਹੜੀ ਹੈ ਐਂਟੀਸਪੇਟਰੀ ਜਿਹੜੀ ਆ ਬੇਲ ਫਾਈਲ ਕਰ ਸਕਦਾ ਹੈ, ਜਿਸ ਦੇ ਵਿੱਚ ਜਿਹੜੀ ਆ ਕੋਰਟ ਫਿਰ ਥਾਣੇ ਦੇ ਕੋਲੋਂ ਜਿਹੜਾ ਰਿਕਾਰਡ ਮੰਗਵਾਉਂਦੀ ਆ, ਔਰ ਥਾਣੇ ਵਾਲੇ ਜਦੋਂ ਰਿਕਾਰਡ ਪੇਸ਼ ਕਰਦੇ ਆ, ਫਿਰ ਉਸ ਤੋਂ ਜਿਹੜਾ ਬਾਅਦ ਆ ਉਹ ਕੋਰਟ ਜਿਹੜੀ ਉਹਨੂੰ ਬੇਲ ਗ੍ਰਾਂਟ ਕਰ ਦਿੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜੀ
ਇਹ ਤਾਂ ਹੈ ਜੀ ਐਂਟੀਸਪੇਟਰੀ ਬੇਲ, ਮਤਲਬ ਕਿ ਅਰੈਸਟ ਹੋਣ ਤੋਂ ਪਹਿਲਾਂ।
ਜੀ
ਇੱਕ ਕੰਸੈਪਟ ਚੱਲਦਾ ਹੈ ਜੀ ਬਲੈਂਕਟ ਬੇਲ ਦਾ, ਉਹ ਬਲੈਂਕਟ ਬੇਲ ਤੋਂ ਕੀ ਭਾਵ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ ਜੀ ਬਲੈਂਕਟ ਬੇਲ ਹੁੰਦੀ ਆ ਜੀ ਜਿਹਦੇ ਵਿੱਚ ਜਦੋਂ ਕਿਸੇ ਬੰਦੇ ਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਹਾਂ ਕੋਈ ਬੰਦਾ, ਕੋਈ ਉਹਦੇ ਐਂਟੀ ਪਾਰਟੀ ਆਣ ਕੇ ਕਹਿੰਦੀ ਆ ਵੀ ਅਸੀਂ ਤੇਰੇ ਖਿਲਾਫ ਜਿਹੜੀ ਐਫ ਆਈ ਆਰ ਕਰਾਤੀ ਆ, ਔਰ ਉਹਦੇ ਵਿੱਚ ਨਾ ਉਹ ਕੋਰਟ ਦੇ ਜਦੋਂ ਥਾਣੇ ਕੋਲ ਜਾਂਦਾ ਹੈ, ਥਾਣੇ ਵਾਲੇ ਵੀ ਨਹੀਂ ਕਲੀਅਰ ਕਰਦੇ, ਔਰ ਜਦੋਂ ਉਹ ਹੋਰ ਕਿਤੋਂ ਇਨਫੋਰਮੇਸ਼ਨ ਲੈਂਦਾ, ਉਹਨੂੰ ਨਹੀਂ ਮਿਲਦੀ, ਤਾਂ ਉਹ ਇੱਕ ਬਲੈਂਕਟ ਬੇਲ ਜਿਹੜੀ ਉਹ ਫਾਈਲ ਕਰ ਸਕਦਾ, ਜਿਹਦੇ ਵਿੱਚ ਕੋਈ ਐਫ ਆਈ ਆਰ ਜਿਹੜੇ ਆ ਨੋਟ ਨਾਊਨ ਔਰ ਨੰਬਰ ਨੋਟ ਨਾਊਨ ਸਾਰਾ ਕੁਝ ਫਾਈਲ ਕਰਕੇ ਜਿਹੜਾ ਉਹ ਕੋਰਟ ਦੇ ਵਿੱਚ ਫਾਈਲ ਕਰ ਸਕਦਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਜਿਹੜੀ ਹੈ ਕੋਰਟ ਜਿਹੜੀ ਹੈ ਕੋਰਟ ਦੇ ਥਾਣੇ ਜਿਹਦੇ ਤੋਂ ਉਹਨੂੰ ਡਰ ਹੈ, ਜਿਸ ਤੋਂ ਵੀ ਹਾਂ ਵੀ ਇੱਥੇ ਜਿਹੜੀ ਰਜਿਸਟਰਡ ਹੋਈ ਆ, ਪਾਰਟੀਕੂਲਰ ਜਿਹੜਾ ਥਾਣਾ ਉਹਦੇ ਵਿੱਚ ਮੈਂਸ਼ਨ ਕਰਨਾ ਪੈਂਦਾ, ਉਹਦੇ ਵਿੱਚ ਤੋਂ ਫਿਰ ਥਾਣੇ ਤੋਂ ਇਨਫੋਰਮੇਸ਼ਨ ਮੰਗਦੀ ਆ ਵੀ ਹਾਂ ਦੱਸੋ ਆਹ ਬੰਦਾ ਜਿਹੜਾ ਹੈਗਾ ਆ, ਇਹਦੇ ਖਿਲਾਫ ਤੁਹਾਡੇ ਕੋਲ ਕੀ ਹੈ, ਕੋਈ ਐਫ ਆਈ ਆਰ ਤੁਸੀਂ ਇਸ ਬੰਦੇ ਦੇ ਖਿਲਾਫ ਰਜਿਸਟਰ ਕੀਤੀ ਹੈ ਜਾਂ ਹਜੇ ਕੰਪਲੇਂਟ ਹੈ ਜਾਂ ਕੀ ਹੈ ਤੁਹਾਡੇ ਕੋਲ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਜਦੋਂ ਫਿਰ ਰਿਕਾਰਡ ਮੰਗਾਉਂਦੀ ਹੈ, ਫਿਰ ਥਾਣੇ ਵਾਲੇ ਰਿਕਾਰਡ ਜਿਹੜੇ ਉਸ ਦੇ ਬਾਬਤ ਭੇਜਦੇ ਆ ਵੀ ਸਾਡੇ ਕੋਲ ਕੋਈ ਐਫ ਆਈ ਆਰ ਰਜਿਸਟਰ ਹੈ ਜਾਂ ਕੋਈ ਕੰਪਲੇਂਟ ਹੀ ਹਜੇ ਆਈ ਹੈ ਜਾਂ ਸਾਡੇ ਕੋਲ ਕੋਈ ਜਿਹੜੀ ਹੈ ਕੋਈ ਇਨਫੋਰਮੇਸ਼ਨ ਨਹੀਂ ਆਈ, ਇਸ ਦੇ ਰਿਲੇਟਡ ਕੋਈ ਕੰਪਲੇਂਟ ਨਹੀਂ ਆਈ। ਤਾਂ ਉਸ ਬੇਸ 'ਤੇ ਜਿਹੜਾ ਹੈ ਉਹ ਬਲੈਂਕਟ ਬੇਲ ਜਿਹੜੀ ਆ ਉਹਨੂੰ ਕਹਿੰਦੇ ਆ।
ਠੀਕ ਹੈ ਜੀ।
ਉਹ ਕੋਰਟ ਉਸ ਦੇ ਵਿੱਚ ਕੀ ਕਰਦੀ ਆ, ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਆ ਵੀ ਹਾਂ ਕੋਈ ਐਫ ਆਈ ਆਰ ਰਜਿਸਟਰਡ ਹੈ, ਤਾਂ ਫਿਰ ਉਸ ਹਿਸਾਬ ਦੇ ਨਾਲ ਜਿਹੜਾ ਆ ਕੋਰਟ ਜਿਹੜੀ ਆ ਉਹਨਾਂ ਧਾਰਾਵਾਂ ਦੇ ਹਿਸਾਬ ਦੇ ਨਾਲ ਜਿਹੜੇ ਜਿਹੜੇ ਅਫੈਂਸ ਕੀਤੇ ਆ ਜਾਂ ਉਹਨਾਂ ਦੇ ਆਧਾਰ 'ਤੇ ਜਿਹੜੀ ਐਫ ਆਈ ਆਰ ਹੋਈ ਆ, ਉਹਨਾਂ ਨੂੰ ਜਿਹੜਾ ਹੈ ਔਡਰ ਕਰ ਦਿੰਦੀ ਆ ਰਿਲੀਜ਼ ਕਰਨ ਦਾ, ਔਰ ਨਹੀਂ ਤਾਂ ਫਿਰ ਉਹ ਜਿਹੜੀ ਹੈ ਉਹ ਕੋਰਟ ਜਿਹੜੀ ਹੈ ਉਹ ਥਾਣੇ ਨੂੰ ਡਾਇਰੈਕਸ਼ਨ ਕਰ ਦਿੰਦੀ ਹੈ ਵੀ ਜਦ ਵੀ ਕੋਈ ਤੁਸੀਂ ਇਹਦੇ ਖਿਲਾਫ ਕੰਪਲੇਂਟ ਆਉਂਦੀ ਆ, ਉਸ ਬੇਸ 'ਤੇ ਤੁਸੀਂ ਐਫ ਆਈ ਆਰ ਰਜਿਸਟਰ ਕਰਦੇ ਆ, ਤਾਂ ਤੁਹਾਨੂੰ ਦੋ ਦਿਨ ਦਾ ਇਹਨੂੰ ਪਹਿਲੋਂ ਬੰਦੇ ਨੂੰ ਨੋਟਿਸ ਦਿਓ।
ਹਾਂਜੀ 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 ਠੀਕ ਹੈ ਜੀ।
ਠੀਕ ਹੈ ਜੀ। ਔਰ ਇਸ ਨੂੰ ਦੋ ਦਿਨ ਦਾ ਪਹਿਲੋਂ ਨੋਟਿਸ ਦੇ ਕੇ then ਫਿਰ ਜਿਹੜੀ ਇਸ 'ਤੇ ਜਿਹੜੀ ਆ ਕਾਰਵਾਈ ਕਰੋ।
ਠੀਕ ਹੈ ਜੀ।
ਇਹ ਹੈ ਪ੍ਰੋਸੀਜਰ।
ਠੀਕ ਹੈ ਜੀ। ਇਹ ਜਿੱਦਾਂ ਅਸੀਂ ਅੱਜ ਦੇ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਬਹੁਤ ਸਾਰੇ ਜਿਹੜੀ ਇਹ ਮੁਕੱਦਮੇਬਾਜ਼ੀ ਜਿਹੜੀ ਇਹ ਵੱਧ ਗਈ ਹੈ, ਬਹੁਤ ਸਾਰੀਆਂ ਜਿਹੜੀਆਂ ਦਰਖਾਸਤਾਂ ਜਿਹੜੀਆਂ ਹੈਗੀਆਂ ਜਿਹੜੇ ਲੋਕ ਹੈ ਇੱਕ ਦੂਜੇ ਦੇ ਜਿਹੜੇ ਖਿਲਾਫ ਉਹ ਦਿੰਦੇ ਹਨ।
ਜੀ
ਖਾਸ ਤੌਰ 'ਤੇ ਅਸੀਂ ਗੱਲ ਕਰੀਏ ਤਾਂ ਜਿਹੜੇ ਵਿਆਹ ਸ਼ਾਦੀਆਂ ਸੰਬੰਧੀ ਜਿਹੜੇ ਡਿਸਪਿਊਟ ਹੁੰਦੇ, ਜਿਹਨੂੰ ਮੈਟਰੀਮੋਨੀਅਲ ਡਿਸਪਿਊਟਸ ਕਹਿੰਦੇ, ਲੀਗਲ ਭਾਸ਼ਾ ਦੇ ਵਿੱਚ ਆਪਾਂ ਗੱਲ ਕਰੀਏ, ਸਾਰੇ ਉਹੋ ਜਿਹੇ ਜਿਹੜੇ ਜੁਰਮ ਜਿਨ੍ਹਾਂ ਦੀ ਸਜ਼ਾ ਜਿਹੜੀ ਉਹ ਸੱਤ ਸਾਲ ਤੋਂ ਘੱਟ ਦੀ ਹੈ।
ਜੀ
ਇਸ ਦੇ ਵਿੱਚ ਪਿੱਛੇ ਜੇ ਮਾਨਯੋਗ ਜਿਹੜੀ ਅਦਾਲਤ ਆ ਉਹਨਾਂ ਨੇ ਬਹੁਤ ਜਿਹੜੀਆਂ ਸਖਤ ਜਿਹੜੀਆਂ ਹਦਾਇਤਾਂ ਵੀ ਜਿਹੜੀਆਂ ਉਹ ਦਿੱਤੀਆਂ ਹਨ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸੱਤ ਸਾਲ ਤੱਕ ਦੀ ਜਿਹੜੇ ਜੁਰਮ ਹੈ ਉਸ ਦੇ ਵਿੱਚ ਜਿਹੜੀ ਆਟੋਮੈਟਿਕ ਜਿਹੜੀ ਅਰੈਸਟ ਨਹੀਂ ਹੋਣੀ, ਤਾਂ ਜਿਹੜਾ ਵੀ ਕੋਈ ਵੀ ਜਿਹੜਾ ਵਿਅਕਤੀ ਹੈ ਜੋ ਦੋਸ਼ੀ ਹੈ ਉਸ ਨੂੰ ਜਿਹੜਾ ਹੈ ਪਹਿਲੇ ਮੌਕਾ ਦਿੱਤਾ ਜਾਊਗਾ ਇਨਵੈਸਟੀਗੇਸ਼ਨ ਨੂੰ ਜੁਆਇਨ ਕਰਨ ਦਾ।
ਜੀ
ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਹਾਂਜੀ, ਇਹਦੇ ਵਿੱਚ ਇਸ ਤਰ੍ਹਾਂ ਹੈਗੀ ਆ ਵਕੀਲ ਸਾਹਿਬ ਵੀ ਕਾਨੂੰਨ ਨੂੰ ਅੱਜ ਇੰਪਲੀਮੈਂਟ ਪੂਰਾ ਪ੍ਰੋਪਰ ਤਰੀਕੇ ਨਾਲ ਕਰਨ ਵਾਸਤੇ ਜਿਹੜਾ ਹੈ ਕੋਰਟਾਂ ਨੇ ਬਹੁਤ ਵਧੀਆ ਪ੍ਰੋਵੀਜ਼ਨਾਂ ਜਿਹੜੀਆਂ ਚਲਾਈਆਂ ਆ, ਕਿਉਂਕਿ ਕਈ ਕੇਸ ਇੱਦਾਂ ਦੇ ਹੋ ਚੁੱਕੇ ਆ ਜਿਹਦੇ ਵਿੱਚ ਜਿਹੜਾ ਹੈ ਬੰਦੇ ਦਾ ਕੋਈ ਦੋਸ਼ ਨਹੀਂ ਹੁੰਦਾ, ਕੋਈ ਫੇਕ ਜਿਹੜੀ ਕੰਪਲੇਂਟ ਦੇ ਬੇਸ ਦੇ ਉੱਤੇ ਜਦੋਂ ਪੁਲਿਸ ਜਿਹੜੀ ਆ ਅੰਡਰ ਪੋਲੀਟੀਕਲ ਪ੍ਰੈਸ਼ਰ ਜਿਹਨੂੰ ਕਹਿ ਸਕਦੇ ਹਾਂ, ਉਹਦੇ ਵਿੱਚ ਆ ਕੇ ਕੋਈ ਐਫ ਆਈ ਆਰ ਜਿਹੜੀ ਰਜਿਸਟਰ ਕਰਕੇ ਉਹਨੂੰ ਅਨਨੈਸੈਸਰੀ ਜਿਹੜਾ ਆ ਕਿਸੇ ਕੇਸ ਦੇ ਵਿੱਚ ਜਿਹੜਾ ਇਨਵੋਲਵ ਕਰਾ ਦਿੰਦੇ ਆ।
ਹਾਂਜੀ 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 ਹਾਂਜੀ
ਇਹਨਾਂ ਚੀਜ਼ਾਂ ਨੂੰ ਰੋਕ ਲਾਉਣ ਵਾਸਤੇ ਜਿਹੜਾ ਹੈ ਕੋਰਟ ਨੇ ਇਹ ਪ੍ਰੋਵੀਜ਼ਨ ਔਰ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਦੀਆਂ ਟਾਈਮ ਟੂ ਟਾਈਮ ਜਿਹੜੀਆਂ ਜੱਜਮੈਂਟ ਆਈਆਂ, ਉਹਨਾਂ ਨੇ ਇਹ ਜਿਹੜੀ ਹੈ ਬੰਦੇ ਦੇ ਨਾਲ ਧੱਕਾ ਹੋਣ, ਜਿਹਨੂੰ ਅਨਨੈਸੈਸਰੀ ਹਰਾਸਮੈਂਟ ਤੋਂ ਬਚਾਉਣ ਵਾਸਤੇ ਇਹ ਪ੍ਰੋਵੀਜ਼ਨਾਂ ਚਲਾਈਆਂ ਹਨ ਕਿ ਪਹਿਲਾਂ ਜਿਹੜੀ ਹੈ ਬੰਦੇ ਨੂੰ ਸੁਣਿਆ ਜਾਵੇ ਔਰ ਫਿਰ ਜਿਹੜਾ ਹੈ ਉਹ ਉਹਦੇ ਕੋਲੋਂ ਐਵੀਡੈਂਸ ਕੰਪਲੇਨਰ ਤੋਂ ਪਲੱਸ ਅਕਿਊਜ਼ ਤੋਂ ਕਲੈਕਟ ਕਰਨ ਤੋਂ ਬਾਅਦ ਹੀ ਜਿਹੜਾ ਆ ਕੋਈ ਨਾ ਕੋਈ ਡਿਸੀਜਨ ਜਿਹੜਾ ਉਹ ਐਫ ਆਈ ਆਰ ਰਜਿਸਟਰ ਕੀਤੀ ਜਾਣੀ ਹੈ, ਨਾ ਕਿ ਸਿੰਗਲ ਪਾਰਟੀ ਨੂੰ ਸੁਣ ਕੇ ਕੀਤੀ ਜਾਣੀ।
ਹਾਂਜੀ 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 ਠੀਕ ਹੈ ਜੀ। ਦੇਖੋ, ਜਿੱਦਾਂ ਜ਼ਮਾਨਤ ਦੀ ਪਰਿਭਾਸ਼ਾ ਤੁਸੀਂ ਪਹਿਲਾਂ ਵੀ ਦੱਸੀ, ਤਾਂ ਜ਼ਮਾਨਤ ਤੋਂ ਅਸੀਂ ਸਮ ਆਹ ਸਿੱਧੇ ਜੇ ਅਸੀਂ ਲਫ਼ਜ਼ਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਭਾਵ ਹੈ ਕਿ ਗਰੰਟੀ ਦੇਣਾ ਕਿਸੇ ਦੀ।
ਜੀ
ਤਾਂ ਆਮ ਤੌਰ 'ਤੇ ਹੁੰਦਾ ਵੀ ਇਹੀ ਹੈ ਕਿ ਜਦ ਵੀ ਜ਼ਮਾਨਤ ਦੇ ਜਦ ਹੁਕਮ ਹੁੰਦੇ ਆ ਮਾਨਯੋਗ ਅਦਾਲਤ ਦੇ ਵਿੱਚ, ਤੁਸੀਂ ਕਿਹਾ ਬੇਲ ਬੌਂਡ ਭਰਨੇ ਪੈਂਦੇ ਹਨ।
ਜੀ
ਤਾਂ ਬੌਂਡ ਭਰਨ ਦਾ ਮਤਲਬ ਆਹ ਹੁੰਦਾ ਹੈ ਕਿ ਜਿਹੜਾ ਦੋਸ਼ੀ ਹੈ ਉਸ ਦੇ ਜਿਹੜਾ ਬਿਹਾਫ ਦੇ ਉੱਤੇ ਕੋਈ ਆ ਕੇ ਉਸ ਦੀ ਕੋਈ ਗਰੰਟੀ ਲਵੇ।
ਜੀ
ਇਸ ਗਰੰਟੀ ਬਾਰੇ ਥੋੜ੍ਹਾ ਜਿਹਾ ਸਾਨੂੰ ਹੋਰ ਦੱਸੋ ਕਿ ਜਿਹਨੂੰ ਅਸੀਂ ਆਪਣੀ ਕਾਨੂੰਨੀ ਭਾਸ਼ਾ ਦੇ ਵਿੱਚ ਸ਼ੋਰਟੀ ਕਹਿ ਦਿੰਦੇ ਹਾਂ, ਜਿਹੜਾ ਸ਼ੋਰਟੀ ਹੁੰਦਾ ਹੈ ਉਹ ਕੌਣ ਹੋ ਸਕਦਾ ਹੈ, ਤਾਂ ਕਿਸ ਤਰੀਕੇ ਨਾਲ ਆ ਕੇ ਜਿਹੜਾ ਹੈ ਦੋਸ਼ੀ ਦੀ ਉਹ ਜਿਹੜੀ ਹੈ ਜ਼ਮਾਨਤ ਭਰ ਸਕਦਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ ਜੀ। ਜ਼ਮਾਨਤੀ ਜਿਹੜਾ ਹੁੰਦਾ ਹੈ ਜੀ, ਉਹ ਕੋਈ ਵੀ ਬੰਦਾ ਹੋ ਸਕਦਾ ਹੈ ਜਿਹੜਾ ਕੋਈ ਕਿਸੇ ਕੇਸ ਦੇ ਵਿੱਚ ਦੋਸ਼ੀ ਨਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿਹੜਾ ਕੋਈ ਬੰਦਾ ਹੈ ਉਹ ਉਹਦੇ ਕੋਲ ਵੈਲਿਊਏਬਲ ਪ੍ਰੋਪਰਟੀ ਹੋਵੇ ਔਰ ਕਾਨੂੰਨ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਆ ਉਹ ਐਲੀਜੀਬਲ ਹੋਵੇ ਕਿਸੇ ਬੰਦੇ ਦੇ ਬਿਹਾਫ ਦੇ ਉੱਤੇ ਜਿਹੜਾ ਸਟੈਂਡ ਹੋਣ ਲਈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੇਲ ਬੌਂਡ ਹੁੰਦਾ ਹੈ, ਜਿਹੜਾ ਸ਼ੋਰਟੀ ਹੁੰਦਾ ਆ, ਉਹ ਕਿਸੇ ਵੀ ਫੋਰਮ ਦੇ ਵਿੱਚ ਹੋ ਸਕਦਾ ਹੈ, ਚਾਹੇ ਉਹ ਆਪਣੇ ਨਗਦ ਜਿਹਨੂੰ ਕਹਿੰਦੇ ਆ ਪੈਸੇ ਜਿਹੜੇ ਆ ਉਹ ਜਮ੍ਹਾਂ ਕਰਾ ਕੇ ਜਿੰਨੇ ਦਾ ਆਰਡਰ ਹੋਇਆ ਉਹ ਉਸ ਹਿਸਾਬ ਨਾਲ ਬੇਲ ਕਰਾ ਸਕਦਾ ਹੈ, ਜਾਂ ਕੋਈ ਵੈਲਿਊਏਬਲ ਪ੍ਰੋਪਰਟੀ ਆ ਉਸ ਬੰਦੇ ਦੇ ਨਾਂ 'ਤੇ, ਜਿਹੜਾ ਬੰਦਾ ਅੱਜ ਜ਼ਮਾਨਤ ਦੇਣ ਆ ਰਿਹਾ ਆ, ਉਹ ਆਪਣੀ ਪ੍ਰੋਪਰਟੀ ਵੀ ਉਸ ਬੰਦੇ ਦੇ ਬਿਹਾਫ ਦੇ ਉੱਤੇ ਕੋਰਟ ਵਿੱਚ ਰੱਖ ਕੇ ਜਿਹੜਾ ਹੈ ਉਹ ਜ਼ਮਾਨਤ ਦੇ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਵਕੀਲ ਸਾਹਿਬ, ਹੁਣ ਆਪਾਂ ਗੱਲ ਕਰਾਂਗੇ ਜਦ ਮਾਨਯੋਗ ਅਦਾਲਤਾਂ ਦੇ ਵਿੱਚ ਅਸੀਂ ਕਾਫੀ ਸਮੇਂ ਤੋਂ ਦੇਖਦੇ ਆ ਰਹੇ ਸੀ, ਕੁਝ ਸਾਲ ਪਹਿਲਾਂ ਹੁੰਦਾ ਸੀਗਾ ਕਿ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਕੋਈ ਜ਼ਮਾਨਤੀ ਆਉਂਦਾ ਸੀ, ਜਿਸ ਨੂੰ ਆਪਾਂ ਅੰਗਰੇਜ਼ੀ ਸ਼ੋਰਟੀ ਵੀ ਕਹਿ ਲੈਂਦੇ ਹਾਂ, ਉਹ ਜਿਹੜੇ ਜਾਅਲੀ ਦਸਤਾਵੇਜ਼ ਦੇ ਕੇ ਜਿਹੜਾ ਹੈ ਉਹ ਜ਼ਮਾਨਤ ਜਿਹੜੀ ਹੈ ਉਹ ਦੇ ਜਾਂਦੇ ਸੀਗੇ, ਜਾਂ ਫਿਰ ਉਹ ਬੰਦਾ ਜਿਹੜਾ ਆਉਂਦਾ ਸੀ ਜ਼ਮਾਨਤ ਦੇਣ, ਉਹ ਜੋ ਆਪਣੇ ਆਪ ਨੂੰ ਦੱਸਦਾ ਸੀ ਆਪਣਾ ਨਾਂ ਪਤਾ, ਉਹ ਉਸ ਦਾ ਹੁੰਦਾ ਨਹੀਂ ਸੀ।
ਜੀ ਜੀ
ਇਹ ਸਾਰੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਇਹੋ ਜਿਹੇ ਫਰਾਡ ਮਾਨਯੋਗ ਅਦਾਲਤਾਂ ਦੇ ਨਾਲ ਹੋ ਨਾ ਹੋ ਸਕਣ, ਸਾਡੀ ਮਾਨਯੋਗ ਅਦਾਲਤਾਂ ਦੇ ਵਿੱਚ ਕੀ ਕੀ ਕਦਮ ਚੁੱਕੇ ਗਏ ਹਨ ਜੀ? ਜਾਂ ਕੋਈ ਸਪੈਸ਼ਲ ਸੋਫਟਵੇਅਰ ਬਣਾਏ ਗਏ ਹਨ ਜਿਸ ਨਾਲ ਬੰਦੇ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਸਕੇ, ਜਾਂ ਫਿਰ ਜਿਹੜੇ ਦਸਤਾਵੇਜ਼ ਮਾਨਯੋਗ ਅਦਾਲਤ ਦੇ ਵਿੱਚ ਦਿੱਤੇ ਜਾਂਦੇ ਹਨ ਜ਼ਮਾਨਤ ਲਈ, ਜਿੱਦਾਂ ਤੁਸੀਂ ਦੱਸਿਆ ਸੀਗਾ ਕਿ ਕੋਈ ਰਜਿਸਟਰੀ ਦੇ ਸਕਦਾ ਹੈ ਆਪਣੀ, ਜਾਂ ਕੋਈ ਫਰਦ ਦੇ ਸਕਦਾ ਹੈ, ਜੇ ਇੱਕ ਲੱਖ ਰੁਪਏ ਦੀ ਸਪੋਜ਼ ਜ਼ਮਾਨਤ ਦਿੱਤੀ ਦੇਣ ਲਈ ਕਿਹਾ ਗਿਆ ਹੈ ਤਾਂ ਉਨੀ ਵੈਲਿਊ ਦੀ ਜਿਹੜੀ ਜ਼ਮੀਨ ਦੀ ਫਰਦ ਦੇ ਸਕਦਾ ਹੈ, ਐਫ ਡੀ ਆਰ ਦੇ ਸਕਦਾ ਹੈ।
ਜੀ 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 ਜੀ।
ਇਹ ਸਾਰੇ ਹੀ ਦਸਤਾਵੇਜ਼ਾਂ ਦੀ ਪੁਸ਼ਟੀ ਕਰਨ ਲਈ ਮਾਨਯੋਗ ਅਦਾਲਤ ਕੀ ਕੀ ਕਦਮ ਚੱਕਦੀ ਹੈ ਜੀ?
ਹਾਂਜੀ ਵਕੀਲ ਸਾਹਿਬ, ਜਿਸ ਤਰ੍ਹਾਂ ਹੈ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਬਹੁਤ ਅਦਾਲਤਾਂ ਦੇ ਵਿੱਚ ਅੱਜ ਕੱਲ੍ਹ ਕਈ ਬੰਦੇ ਜਿਹੜੇ ਆ ਇੱਦਾਂ ਦੇ ਫੜੇ ਜਾ ਚੁੱਕੇ ਹਨ, ਜਿਹੜੇ ਕਿ ਥੋੜ੍ਹੇ ਥੋੜ੍ਹੇ ਪੈਸੇ ਲੈ ਕੇ ਜਿਹੜੇ ਹੈ ਉਹ ਜਾਅਲੀ ਦਸਤਾਵੇਜ਼ ਤਿਆਰ ਕਰਕੇ ਜਿਹੜੇ ਹੈਗੇ ਆ ਉਹ ਮੋਟੀ ਕਮਾਈ ਕਰ ਰਹੇ ਜਨਾਬ।
ਠੀਕ ਹੈ ਜੀ।
ਔਰ ਇਸ ਮੋਟੀ ਕਮਾਈ ਦੇ ਕਾਲੇ ਧੰਦੇ ਨੂੰ ਅੱਗੇ ਵਧਾਉਂਦੇ ਵਧਾਉਂਦੇ ਉਹ ਇਹਨਾਂ ਦੇ ਇੱਕ ਪੂਰਾ ਗੈਂਗ ਜਿਹੜਾ ਸਰਗਨਾ ਜਿਹੜੇ ਹੈਗੇ ਆ ਉਹ ਤਿਆਰ ਹੋ ਚੁੱਕੇ ਆ, ਜਿਹਦੇ ਕਰਕੇ ਜਿਹੜਾ ਹੈ ਮਾਨਯੋਗ ਅਦਾਲਤ ਵਿੱਚ ਜਦੋਂ ਕੋਈ ਜ਼ਮਾਨਤ ਮੰਗੀ ਜਾਂਦੀ ਹੈ ਤਾਂ ਲੋਕੀ ਜਿਹੜੇ ਹੈ ਉਹ ਗਲਤ ਲੋਕਾਂ ਨੂੰ ਪੈਸੇ ਦੇ ਕੇ ਜਿਹੜੇ ਹੈ ਆਪਣੀਆਂ ਜ਼ਮਾਨਤਾਂ ਭਰਾ ਰਹੇ ਹਨ।
ਹਾਂਜੀ। ਠੀਕ ਹੈ ਜੀ।
ਇਸੇ ਚੀਜ਼ ਨੂੰ ਜਿਹੜੀ ਠੱਲ੍ਹ ਪਾਉਣ ਵਾਸਤੇ, ਰੋਕ ਲਾਉਣ ਵਾਸਤੇ ਜਿਹੜੇ ਹੈ ਮਾਨਯੋਗ ਅਦਾਲਤਾਂ ਔਰ ਪੰਜਾਬ ਸਰਕਾਰ, ਭਾਰਤ ਸਰਕਾਰ ਨੇ ਕਈ ਪੋਰਟਲ ਜਿਹੜੇ ਤਿਆਰ ਕਰ ਦਿੱਤੇ ਹਨ, ਜਿਨ੍ਹਾਂ ਉੱਤੇ ਜਦੋਂ ਕੋਈ ਬੰਦਾ ਕੋਈ ਜ਼ਮਾਨਤ ਦੇਣ ਆਉਂਦਾ ਹੈ, ਸਪੋਜ਼ ਕਰੋ ਕਿ ਉਹ ਆਪਣੀ ਪ੍ਰੋਪਰਟੀ ਦੇ ਡਾਕੂਮੈਂਟ ਲੈ ਕੇ ਆਉਂਦਾ ਹੈ, ਤਾਂ ਉਹਨਾਂ ਨੂੰ ਪਹਿਲਾਂ ਤਾਂ ਉਹ ਕੋਰਟ ਜਿਹੜੀ ਹੈਗੀ ਆ ਔਨਲਾਈਨ ਜਿਹੜਾ ਉਹਨਾਂ ਦਾ ਪੋਰਟਲ ਆ ਉਹਦੇ ਉੱਤੇ ਵੈਰੀਫਾਈ ਕਰਦੀ ਹੈ ਸਾਰਾ ਉਹਦਾ ਕਿ ਖਸਰੇ ਗਰਦੌਰੀ ਨੰਬਰ ਚਾੜ੍ਹ ਕੇ ਉਹ ਏਰੀਆ ਕਿਹੜਾ ਹੈਗਾ ਆ, ਉਹਦਾ ਸਾਰੀ ਡਿਟੇਲ ਉਹਨੂੰ ਐਂਟਰੀ ਕਰਕੇ, ਔਰ ਜੇ ਉਹਨਾਂ ਨੂੰ ਇਹ ਐਂਟਰੀ ਕਰਨ ਤੋਂ ਬਾਅਦ ਵੀ ਕੁਛ ਲੱਗਦਾ ਹੈ ਤਾਂ ਉਹ ਜਿਹੜਾ ਹੈ ਸੰਬੰਧਿਤ ਏਰੀਏ ਦੇ ਜੋ ਤਹਿਸੀਲਦਾਰ ਹੈ ਜਾਂ ਹਲਕਾ ਪਟਵਾਰੀ ਹੈ, ਔਰ ਉਸ ਤੋਂ ਜਿਹੜਾ ਹੈ ਰਿਪੋਰਟ ਜਿਹੜੀ ਉਹ ਸਾਰੀ ਉਹ ਮੰਗਵਾ ਸਕਦੇ ਹਨ।
ਹਾਂਜੀ। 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 ਠੀਕ ਹੈ ਜੀ।
ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਪ੍ਰੋਪਰਟੀ ਹੈ, ਉਸੇ ਤਰ੍ਹਾਂ ਜਿੱਦਾਂ ਵੈਲਿਊਏਬਲ ਜਿਹੜੀ ਪ੍ਰੋਪਰਟੀ ਜਿਸ ਨੂੰ ਆਪਾਂ ਐਫ ਡੀ ਆਰ ਵਗੈਰਾ ਵੀ ਕਹਿ ਦਿੰਦੇ ਹਾਂ, ਉਹਦੇ ਕੇਸ ਦੇ ਵਿੱਚ ਵੀ ਸੇਮ ਹੀ ਹੈ, ਕਿਉਂਕਿ ਉਹਦਾ ਵੀ ਜਿਹੜਾ ਹੈ ਜੋ ਵੀ ਉਹਦੀ ਐਫ ਡੀ ਆਰ ਨੰਬਰ ਵਗੈਰਾ ਹੈ ਉਹ ਸਾਰਾ ਕੁਛ ਐਂਟਰੀ ਕਰਕੇ ਪਹਿਲਾਂ ਔਨਲਾਈਨ ਚੈੱਕ ਕੀਤਾ ਜਾਂਦਾ ਹੈ।
ਹਾਂਜੀ। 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 ਹਾਂਜੀ।
ਅਗਰ ਫਿਰ ਉਸ ਤੋਂ ਬਾਅਦ ਜਿਹੜੀ ਹੈ ਮਾਨਯੋਗ ਅਦਾਲਤ ਜਿਸ ਵੀ ਬੈਂਕ ਤੋਂ ਜਾਂ ਜਿੱਥੇ ਵੀ ਉਹ ਐਫ ਡੀ ਆਰ ਜਿਹੜੀ ਤਿਆਰ ਹੋਈ ਹੋਵੇ, ਉਸ ਸੰਬੰਧਿਤ ਜਿਹੜੀ ਹੈਗੀ ਆ ਸ਼ਾਖਾ ਤੋਂ ਔਰ ਜਾਂ ਉਸਦੇ ਹੈੱਡ ਆਫਿਸ ਤੋਂ ਉਸ ਦੀ ਜਿਹੜੀ ਵੈਰੀਫਿਕੇਸ਼ਨ ਕਰਵਾ ਕੇ ਰਿਪੋਰਟ ਮੰਗਵਾ ਸਕਦੀ ਹੈ, ਤਾਂ ਜੋ ਜਿਹੜੇ ਹੈ ਜਾਅਲੀ ਡਾਕੂਮੈਂਟਾਂ ਦਾ ਬੇਸ ਦੇ ਉੱਤੇ ਕੋਈ ਜ਼ਮਾਨਤੀ ਹੈ ਜਿਹੜਾ ਜ਼ਮਾਨਤ ਨਾ ਭਰ ਸਕੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਜੀ।
ਇਹ ਤਾਂ ਇੱਕ ਤੁਸੀਂ ਦੱਸਿਆ ਕਿ ਇੱਕ ਬੜੇ ਸੁਚੱਜੇ ਤਰੀਕੇ ਨਾਲ, ਵਿਸਥਾਰ ਨਾਲ ਜਦ ਕੋਈ ਵੀ ਜਿਹੜਾ ਦਸਤਾਵੇਜ਼ ਦਿੱਤਾ ਜਾਂਦਾ ਹੈ, ਉਸ ਦੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਇਸ ਗੱਲ ਨੂੰ ਯਕੀਨੀ ਬਣਾਉਣ ਲਈ ਕਿ ਇੱਕ ਵਾਰ ਜਿਹੜਾ ਦਸਤਾਵੇਜ਼ ਹੈ ਜਾਂ ਡਾਕੂਮੈਂਟ ਹੈ ਉਹ ਜ਼ਮਾਨਤ ਦੇਣ ਲਈ ਵਰਤਿਆ ਗਿਆ ਹੈ, ਉਸ ਨੂੰ ਦੁਬਾਰਾ ਦੁਬਾਰਾ ਨਾ ਵਰਤਿਆ ਜਾਵੇ, ਇਹ ਕਿਹੜੇ ਇਹੋ ਜਿਹੇ ਜਿਹੜੇ ਕਦਮ ਉਹ ਚੱਕੇ ਜਾਂਦੇ ਆ ਜੀ?
ਜੀ। ਜੀ। ਇਹਦੇ ਵਿੱਚ ਇਹੀ ਹੈ ਜੀ, ਇੱਕ ਤਾਂ ਵੈਰੀਫਿਕੇਸ਼ਨਾਂ ਦਾ ਜਿਹੜਾ ਹੈਗਾ ਕੰਮ ਆ, ਦੂਸਰਾ ਜਿਹੜਾ ਹੈਗਾ ਆ ਉਹਦਾ ਔਨਲਾਈਨ ਜਿਹੜੀ ਹੈ ਚੈਕਿੰਗ, ਤੀਸਰਾ ਜਿਹੜਾ ਹੈ ਸੰਬੰਧਿਤ ਡਿਪਾਰਟਮੈਂਟ ਦੇ ਕੋਲੋਂ ਉਹਦੀ ਇਨਕੁਆਇਰੀ ਕਰਵਾਉਣੀ।
ਹਾਂਜੀ। ਹਾਂਜੀ। ਹਾਂਜੀ।
ਇਹ ਸਾਰੇ ਜਿਹੜੇ ਪ੍ਰੋਸੈਸ ਹੈਗੇ ਆ, ਇਸੇ ਚੀਜ਼ ਨੂੰ ਰੋਕ ਲਗਾਉਣ ਵਾਸਤੇ ਜਿਹੜੇ ਇਹ।
ਨਹੀਂ, ਕਿਸੇ ਤਰੀਕੇ ਦਾ ਜਿੱਦਾਂ ਡਾਕੂਮੈਂਟ ਦੇ ਉੱਤੇ ਹੈ ਉਹ ਨੋਟ ਵੀ ਦੇ ਦਿੱਤਾ ਜਾਂਦਾ ਹੈ ਜਾਂ ਲੇਨ ਵੀ ਚਾੜ੍ਹ ਦਿੱਤਾ ਜਾਂਦਾ ਹੈ ਜਮ੍ਹਾਂਬੰਦੀ ਦੇ ਵਿੱਚ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ ਹਾਂਜੀ। ਜੀ ਜੀ। ਹਾਂਜੀ, ਜਦੋਂ ਇਹ ਪ੍ਰੋਸੈਸ ਕੰਪਲੀਟ ਹੋ ਜਾਂਦਾ ਹੈ, ਕੋਈ ਵੀ ਡਾਕੂਮੈਂਟ ਦੀ ਕਲੀਅਰੈਂਸ ਜਿਹੜੀ ਰਿਪੋਰਟ ਜਿਹੜੀ ਆ ਕੋਰਟ ਨੂੰ ਮਿਲ ਜਾਂਦੀ ਹੈ, ਫਿਰ ਉਸ ਦੀ ਪ੍ਰੋਪਰ ਐਂਟਰੀ ਕੀਤੀ ਜਾਂਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਐਂਟਰੀ ਕਰਕੇ ਉਸ ਦਾ ਜਿਹੜਾ ਰਿਕਾਰਡ ਹੈ ਸਾਰਾ ਔਨਲਾਈਨ ਜਿਹੜਾ ਚੜ੍ਹ ਜਾਂਦਾ ਹੈ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਉਹ ਡਾਕੂਮੈਂਟ ਉੱਤੇ ਇੱਕ ਕੋਰਟ ਦੀ ਮੋਹਰ ਲਗਾ ਦਿੱਤੀ ਜਾਂਦੀ ਹੈ ਔਰ ਉਸ ਉੱਤੇ ਬਕਾਇਦਾ ਮੋਹਰ ਦੇ ਵਿੱਚ ਲਿਖਿਆ ਜਾਂਦਾ ਵੀ ਇਹ ਡਾਕੂਮੈਂਟ ਜਿਹੜਾ ਹੈ ਇਹ ਅੱਜ ਇਸ ਤਰੀਕ ਤੋਂ ਜਿਹੜਾ ਕੋਰਟ ਦੇ ਵਿੱਚ ਆਹ ਬੰਦੇ ਦੇ ਬੇਸ 'ਤੇ ਜ਼ਮਾਨਤ ਦੇਣ ਦਾ ਕਰਕੇ ਜਿਹੜਾ ਇਹ ਪਲੇਜ ਹੋ ਚੁੱਕਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਜੋ ਅਗਰ ਪ੍ਰੋਪਰਟੀ ਜੇ ਹੈ, ਜੇ ਸੇਲ ਡੀਡ ਵਗੈਰਾ ਹੈ, ਤਾਂ ਉਹ ਫਿਰ ਜਿਹੜਾ ਹੈ ਉਹ ਰੈਵਨਿਊ ਰਿਕਾਰਡ ਦੇ ਵਿੱਚ ਵੀ ਉਹਦੀ ਐਂਟਰੀ ਚੜ੍ਹ ਜਾਂਦੀ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਐਫ ਡੀ ਆਰ ਜਿਹੜਾ ਉਹਦੇ ਉੱਤੇ ਵੀ ਬਕਾਇਦਾ ਜਿਹੜੀ ਆ ਕੋਰਟ ਵੱਲੋਂ ਮੋਹਰ ਲਗਾ ਦਿੱਤੀ ਜਾਂਦੀ ਹੈ, ਤਾਂ ਜੋ ਇਸ ਦਾ ਗਲਤ ਯੂਜ਼ ਨਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਨਾਲ ਇੱਕ ਹੋਰ ਅਹਿਮ ਸਵਾਲ ਹੈ ਜੀ, ਜੇ ਕਿਸੇ ਵਿਅਕਤੀ ਨੇ ਮਾਨਯੋਗ ਅਦਾਲਤ ਦੇ ਵਿੱਚ ਕਿਸੇ ਦੋਸ਼ੀ ਲਈ ਜ਼ਮਾਨਤ ਦਿੱਤੀ ਹੈ, ਉਹ ਆਪਣੀ ਜ਼ਮਾਨਤ ਵਾਪਸ ਲੈਣਾ ਚਾਹੁੰਦਾ ਹੈ, ਤਾਂ ਉਸ ਕੋ ਕੀ ਹੱਕ ਹਨ ਜੀ?
ਜੀ, ਦੇਖੋ ਜੀ, ਜਦੋਂ ਕੋਈ ਬੰਦਾ ਕੋਈ ਸ਼ੋਰਟੀ ਐਜ਼ ਏ ਸਟੈਂਡ ਹੁੰਦਾ ਆ, ਤਾਂ ਉਹਦੇ ਨਾਲ ਉਹਦੇ ਕੋਲ ਇੱਕ ਰਾਈਟ ਮਿਲ ਜਾਂਦਾ ਹੈ ਕਿ ਜਿਸ ਵਾਸਤੇ ਉਹ ਅੱਜ ਸ਼ੋਰਟੀ ਸਟੈਂਡ ਹੋਇਆ ਹੈ, ਅਗਰ ਉਹ ਬੰਦਾ ਕੋਰਟ ਦੇ ਵਿੱਚ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨ ਰਿਹਾ, ਜਾਂ ਉਹ ਬੰਦਾ ਜਿਹੜਾ ਸ਼ੋਰਟੀ ਸਟੈਂਡ ਹੋਇਆ ਬੰਦਾ ਆ ਉਹਦੇ ਨਾਲ ਕੋਈ ਲਿੰਕ ਵਾਸਤਾ ਅਗਾਂਹ ਤੋਂ ਨਹੀਂ ਰੱਖਦਾ, ਉਸ ਨੂੰ ਨਹੀਂ ਦੱਸਦਾ ਵੀ ਮੈਂ ਕਿੱਥੇ ਰਹਿੰਦਾ ਆ ਜਾਂ ਮੈਂ ਕੋਰਟ ਦੇ ਵਿੱਚ ਆਉਂਦਾ ਆ ਕਿ ਨਹੀਂ ਆਉਂਦਾ ਆ ਜਾਂ ਕੀ ਕਰਦਾ ਆ, ਤਾਂ ਉਸ ਕੇਸ ਦੇ ਵਿੱਚ ਜਿਹੜਾ ਉਹ ਬੰਦਾ ਜਿਹੜਾ ਹੈਗਾ ਜ਼ਮਾਨਤੀਆ, ਉਹ ਕੋਰਟ ਦੇ ਵਿੱਚ ਜਿਹੜਾ ਐਪਲੀਕੇਸ਼ਨ ਲਗਾ ਕੇ ਉਹ ਆਪਣੀ ਦਿੱਤੀ ਹੋਈ ਜ਼ਮਾਨਤ ਨੂੰ ਵਾਪਸ ਲੈ ਸਕਦਾ ਹੈ।
ਹਾਂਜੀ। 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 ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਜੀ।
ਇਹ ਤਾਂ ਸੀਗੀ ਗੱਲ ਕਿ ਜਦ ਕੋਈ ਵਿਅਕਤੀ ਹੈ, ਜਦ ਉਹ ਨਹੀਂ ਆਪਣੀ ਜ਼ਮਾਨਤ ਉੱਥੇ ਕਿਸੇ ਦੋਸ਼ੀ ਦੇ ਲਈ ਦੇਣਾ ਚਾਹੁੰਦਾ, ਤਾਂ ਆਪਣੀ ਜਿਹੜੀ ਉਹ ਜ਼ਮਾਨਤ ਉਹ ਵਾਪਸ ਲੈ ਸਕਦਾ ਹੈ।
ਜੀ। ਜੀ।
ਇਸ ਤੋਂ ਇੱਕ ਹੋਰ ਅੱਗੇ ਅਸੀਂ ਗੱਲ ਚੱਲਦੇ ਹਾਂ ਕਿ ਕਈ ਵਾਰ ਅਸੀਂ ਦੇਖਦੇ ਹਾਂ ਕਿ ਜਦ ਕੋਈ ਵਿਅਕਤੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੁੰਦਾ ਹੈ, ਤਾਂ ਉਸ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੀ ਜ਼ਮਾਨਤ ਭਰੋ, ਪਰ ਉਹ ਵਿਅਕਤੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਨਹੀਂ ਹੁੰਦਾ ਕਿ ਆਪਣੀ ਉਹ ਜ਼ਮਾਨਤ ਭਰ ਸਕੇ।
ਜੀ। ਜੀ।
ਉਹਨਾਂ ਹਾਲਾਤਾਂ ਦੇ ਵਿੱਚ ਕੀ ਮਾਨਯੋਗ ਅਦਾਲਤ ਬਿਨਾਂ ਜ਼ਮਾਨਤ, ਜਿਹੜੇ ਆਪਾਂ ਕਹਿੰਦੇ ਬੇਲ ਬੌਂਡ ਲਏ, ਉਸ ਵਿਅਕਤੀ ਨੂੰ ਛੱਡ ਸਕਦੀ ਹੈ ਜੀ?
ਹਾਂਜੀ, ਕੁਛ ਕੁ ਜਿਹੜੇ ਬੰਦੇ ਹੈ ਜਿਨ੍ਹਾਂ ਦੇ ਨਸੈਸਿਟੀ ਹੁੰਦੀ ਆ ਵੀ ਹਾਂ ਮੈਂ ਆਪਣਾ ਜਿਹੜੇ ਹੈ ਜ਼ਮਾਨਤੀਆ ਅਰੇਂਜ ਨਹੀਂ ਕਰ ਸਕਦਾ, ਮੈਂ ਬਹੁਤ ਪੂਅਰ ਹਾਂ, ਜਾਂ ਮਤਲਬ ਵੀ ਮੇਰੇ ਕੋਲ ਹੈ ਨਹੀਂ ਜੋ ਕੋਰਟ ਨੇ ਔਡਰ ਮੰਗਿਆ ਹੈ, ਤਾਂ ਉਸ ਦੇ ਬੇਸ 'ਤੇ ਉਹ ਜਿਹੜਾ ਹੈ ਕੋਰਟ ਦੇ ਵਿੱਚ ਜਿਹੜਾ ਪਰਸਨਲ ਬੌਂਡ ਜਿਹੜਾ ਉਹਦੀ ਰਿਕੁਐਸਟ ਕਰ ਸਕਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਪਰਸਨਲ ਬੌਂਡ ਇਸ ਵਾਸਤੇ ਹੁੰਦਾ ਹੈ ਕਿ ਬੰਦਾ ਜਦੋਂ ਕੋਈ ਚੀਜ਼ ਨਹੀਂ ਆਪਣੇ ਸ਼ੋਰਟੀ ਐਜ਼ ਏ ਸ਼ੋਰਟੀ ਕਿਸੇ ਨੂੰ ਅਰੇਂਜ ਨਹੀਂ ਕਰ ਸਕਦਾ, ਤਾਂ ਉਹ ਆਪਣਾ ਪਰਸਨਲ ਬੌਂਡ ਦੇ ਕੇ ਕੋਰਟ ਕੋਲ ਰਿਕੁਐਸਟ ਕਰਕੇ ਉਹ ਆਪਣੇ ਆਪਣੇ ਨੂੰ ਰਿਲੀਜ਼ ਕਰਾ ਸਕਦਾ।
ਹਾਂਜੀ। ਠੀਕ ਹੈ ਜੀ।
ਜੀ।
ਇਸ ਤੋਂ ਹੁਣ ਅੱਗੇ ਸਿਲਸਿਲੇ ਨੂੰ ਵਧਾਉਂਦੇ ਹਾਂ ਪ੍ਰੋਗਰਾਮ ਦੇ ਨੂੰ। ਹਾਲੇ ਤਾਈਂ ਤਾਂ ਅਸੀਂ ਇਹ ਗੱਲ ਕਰ ਰਹੇ ਸੀਗੇ ਜ਼ਮਾਨਤ ਬਾਰੇ, ਜ਼ਮਾਨਤ ਕਿਹੜੀ ਅਦਾਲਤ ਚੋਂ ਮਿਲਣੀ ਹੈ ਜਾਂ ਕਿਹੜਾ ਵਿਅਕਤੀ ਉਹ ਜ਼ਮਾਨਤ ਦੇ ਸਕਦਾ ਹੈ।
ਜੀ। ਜੀ।
ਹੁਣ ਇਹ ਗੱਲ ਹੈ ਕਿ ਕਿਹੜੇ ਇਹੋ ਜਿਹੇ ਹਾਲਾਤ ਹੁੰਦੇ ਹਨ ਜਿਨ੍ਹਾਂ ਹਾਲਾਤਾਂ ਦੇ ਵਿੱਚ ਮਾਣਯੋਗ ਅਦਾਲਤ ਕਿਸੇ ਵਿਅਕਤੀ ਦੀ ਜਿਹੜੀ ਹੈ ਉਹ ਜ਼ਮਾਨਤ ਉਹ ਕੈਂਸਲ ਕਰ ਸਕਦੀ ਹੈ ਜੀ?
ਇਹਦੇ ਵਿੱਚ ਵਕੀਲ ਸਾਹਿਬ, ਜਿਸ ਤਰ੍ਹਾਂ ਜਦੋਂ ਕੋਈ ਕੋਰਟ ਜਿਹੜੀ ਹੈ ਕਿਸੇ ਨੂੰ ਜ਼ਮਾਨਤ ਦਿੰਦੀ ਹੈ, ਤਾਂ ਕਈ ਵੇਲੇ ਕੋਰਟ ਜਿਹੜੀ ਆ ਕੋਈ ਕੰਡੀਸ਼ਨਾਂ ਲਾ ਦਿੰਦੀ ਹੈ।
ਹਾਂਜੀ। ਠੀਕ ਹੈ ਜੀ।
ਜਿਸ ਤਰ੍ਹਾਂ ਕਿ ਬਿਨਾਂ ਪਰਮਿਸ਼ਨ ਤੋਂ ਕੋਰਟ ਦੀ ਬੰਦਾ ਬਾਹਰ ਫੋਰਨ ਕੰਟਰੀ ਨਹੀਂ ਜਾ ਸਕਦਾ, ਬਿਨਾਂ ਪਰਮਿਸ਼ਨ ਤੋਂ ਕੋਈ ਬੰਦਾ ਕਿਸੇ ਏਰੀਆ ਦੇ ਵਿੱਚ ਨਹੀਂ ਜਾ ਸਕਦਾ ਜਿੱਥੇ ਕਿ ਕੰਪਲੇਨੈਂਟ ਰਹਿੰਦਾ ਹੋਵੇ, ਜਾਂ ਮਤਲਬ ਕੋਈ ਬੰਦਾ ਜਿਹੜਾ ਹੈ ਕੋਈ ਜਿਹੜਾ ਹੈ ਬੰਦਾ ਐਜ਼ ਏ ਵਿਟਨੈਸ ਸਟੈਂਡ ਹੋਇਆ ਹੈ ਕੰਪਲੇਨੈਂਟ ਦੇ ਬਿਹਾਫ ਦੇ ਉੱਤੇ, ਉਹਦੇ ਉਹਦੇ ਏਰੀਏ 'ਚ ਨਹੀਂ ਜਾ ਸਕਦਾ ਜਾਂ ਉਹਨੂੰ ਮਿਲ ਨਹੀਂ ਸਕਦਾ ਜਾਂ ਉਹਨੂੰ ਕੋਈ ਥ੍ਰੈਟ ਨਹੀਂ ਪਹੁੰਚਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇੱਦਾਂ ਦੀਆਂ ਕੰਡੀਸ਼ਨਾਂ ਰੱਖੀਆਂ ਜਿਹੜੀਆਂ ਬੰਦਾ ਵਾਇਲੇਟ ਕਰਦਾ ਆ, ਤਾਂ ਉਸ ਕੰਡੀਸ਼ਨ ਦੇ ਵਿੱਚ ਜਿਹੜੇ ਕੋਰਟ ਕੋਲ ਰਾਈਟ ਹੈਗਾ ਆ, ਉਹਦੀ ਜਿਹੜੀ ਬੇਲ ਜਿਹੜੀ ਆ ਕੈਂਸਲ ਕਰ ਸਕਦੇ ਆ ਜੀ।
ਹਾਂਜੀ। ਠੀਕ ਹੈ ਜੀ।
ਜੀ
ਇੱਕ ਤੁਸੀਂ ਗੱਲ ਦੱਸੀ ਕਿ ਕੰਡੀਸ਼ਨ ਰੱਖੀ ਜਾਂਦੀ ਹੈ ਕਿ ਜਦ ਵੀ ਜ਼ਮਾਨਤ ਦਿੱਤੀ ਜਾਂਦੀ ਹੈ ਕਿ ਜਦ ਕਿਸੇ ਵਿਅਕਤੀ ਨੇ ਵੀ ਆਪਣਾ ਮੁਲਕ ਛੱਡ ਕੇ ਬਾਹਰ ਜਾਣਾ ਹੈ ਤਾਂ ਉਹ ਜਿਹੜੀ ਮਾਨਯੋਗ ਅਦਾਲਤ ਦੀ ਜਿਹੜੀ ਆ ਹਦਾਇਤਾਂ ਤੋਂ ਬਿਨਾਂ ਤਾਂ ਬਿਨਾਂ ਪਰਮਿਸ਼ਨ ਤੋਂ ਨਹੀਂ ਜਾ ਸਕਦਾ।
ਜੀ ਜੀ
ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦ ਕਿਸੇ ਵਿਅਕਤੀ ਨੇ ਬਾਹਰ ਜਾਣਾ ਹੈ ਤਾਂ ਉਹ ਕਿਸ ਤਰੀਕੇ ਨਾਲ ਮਾਨਯੋਗ ਅਦਾਲਤ ਕੋਲ ਕੋਈ ਐਪਲੀਕੇਸ਼ਨ ਲਾਉਣੀ ਪੈਂਦੀ ਹੈ ਜਾਂ ਕੋਈ ਜ਼ਮਾਨਤ ਦੇਣੀ ਪੈਂਦੀ ਹੈ, ਤਾਂ ਕਿੰਨੀ ਦੇਰ ਲਈ ਉਹ ਵਿਅਕਤੀ ਜਿਹੜਾ ਉਹ ਬਾਹਰ ਜਾ ਸਕਦਾ, ਇਸ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ। ਇਹ ਵਕੀਲ ਸਾਹਿਬ ਜਿਸ ਤਰ੍ਹਾਂ ਹੈ, ਕਿਉਂਕਿ ਜਦੋਂ ਬੰਦਾ ਕਿਸੇ ਵੀ ਕੋਰਟ ਦੇ ਵਿੱਚ ਜਿਹੜਾ ਹੈ ਕੋਈ ਐਫ ਆਈ ਆਰ ਹੋਣ ਤੋਂ ਬਾਅਦ ਜਿਹੜਾ ਹੈ ਜ਼ਮਾਨਤ ਲੈਂਦਾ ਹੈ, ਤਾਂ ਉਹਦੇ ਉੱਤੇ ਜਿਹੜੀ ਹੈ ਕੋਰਟ ਜਿਹੜੀ ਹੈ ਉਸ ਦੇ ਦੁਆਰਾ ਕੀਤੇ ਗਏ ਜੁਰਮ ਦੇ ਹਿਸਾਬ ਦੇ ਨਾਲ ਉਹਦੇ ਉੱਤੇ ਕੰਡੀਸ਼ਨ ਲਗਾ ਸਕਦੀ ਹੈ।
ਹਾਂਜੀ।
ਇਸੇ ਕੰਡੀਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਅਗਰ ਕੋਈ ਬੰਦੇ ਨੂੰ ਨਸੈਸਿਟੀ ਪੈਂਦੀ ਹੈ, ਤਾਂ ਉਹ ਜਿਸ ਕੋਰਟ ਦੇ ਵਿੱਚ ਉਹਨੇ ਜ਼ਮਾਨਤ ਦਿੱਤੀ ਹੈ ਔਰ ਟਰਾਇਲ ਫੇਸ ਕਰ ਰਿਹਾ ਹੈ, ਉਸ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾ ਕੇ ਆਪਣੀ ਜੋ ਨਸੈਸਿਟੀ ਹੈ ਵੀ ਬਾਹਰ ਕਿਉਂ ਜਾਣਾ ਹੈ, ਕੀ ਉਹਨੂੰ ਜ਼ਰੂਰਤ ਹੈ ਇੰਨੀ, ਕਾਹਤੋਂ ਜਲਦੀ ਹੈ, ਉਹ ਚੀਜ਼ ਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਉਹ ਕੋਰਟ ਦੀ ਪਰਮਿਸ਼ਨ ਲਈ ਜਿਹੜਾ ਹੈ ਐਪਲੀਕੇਸ਼ਨ ਦਾਇਰ ਕਰ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਉਸ ਨੂੰ ਪਰਮਿਸ਼ਨ ਦੇਣੀ ਨਾ ਦੇਣੀ, ਉਹ ਹਾਲਾਤ ਨੂੰ ਕਿੱਦਾਂ ਕੋਰਟ ਸਮਝਦੀ ਹੈ, ਉਹ ਕੋਰਟ 'ਤੇ ਡਿਪੈਂਡ ਕਰਦਾ ਹੈ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਜੀ
ਤਾਂ ਇਹ ਤਾਂ ਗੱਲ ਸੀ ਕਿ ਜੀ ਜਦ ਕਿਸੇ ਵਿਅਕਤੀ ਨੇ ਬਾਹਰ ਜਾਣਾ ਹੈ ਤਾਂ ਉਹ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਜਾਊਗਾ।
ਜੀ
ਇਹਦੇ ਨਾਲ ਨਾਲ ਤੁਸੀਂ ਇੱਕ ਹੋਰ ਸਾਨੂੰ ਥੋੜ੍ਹੇ ਜਿਹੇ ਹਾਲਾਤ ਦੱਸੇ ਸੀਗੇ ਕਿ ਜਦ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਖਾਸ ਤੌਰ 'ਤੇ ਹਦਾਇਤ ਉਹ ਜਿਹੜਾ ਦੋਸ਼ੀ ਨੂੰ ਦਿੱਤੀ ਜਾਂਦੀ ਹੈ ਕਿ ਉਹ ਕਿਸੇ ਵੀ ਤਰੀਕੇ ਨਾਲ ਕੋਈ ਇਹੋ ਜਿਹਾ ਕੰਮ ਨਹੀਂ ਕਰੂਗਾ ਜਿਹਨਾਂ ਜਿਹੜਾ ਕੰਪਲੇਨੈਂਟ ਜਾਂ ਕੋਈ ਜਿਹੜੀਆਂ ਗਵਾਹੀਆਂ ਹਨ ਉਹਨਾਂ ਨੂੰ ਪ੍ਰਭਾਵਿਤ ਕਰੇ।
ਜੀ।
ਤਾਂ ਜਦ ਕਿਸੇ ਵਿਅਕਤੀ ਨੂੰ ਜਾਂ ਜਿਹੜਾ ਕੰਪਲੇਨੈਂਟ ਹੁੰਦਾ ਐਫ ਆਈ ਆਰ ਦੇ ਵਿੱਚ ਜਾਂ ਫਿਰ ਕੋਈ ਦੋਸ਼ੀ ਹੈ, ਉਸ ਨੂੰ ਲੱਗਦਾ ਹੈ, ਸੌਰੀ ਦੋਸ਼ੀ ਕਹਿ ਗਿਆ ਮੈਂ, ਵਿਟਨੈਸ ਹੈ, ਉਸ ਨੂੰ ਲੱਗਦਾ ਹੈ ਕਿ ਜਿਹੜਾ ਦੋਸ਼ੀ ਹੈ ਸਾਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੀ ਉਹਨਾਂ ਕੋਲ ਫਿਰ ਸੰਬੰਧਿਤ ਵਿਅਕਤੀਆਂ ਕੋਲ ਹੱਕ ਹੁੰਦਾ ਹੈ ਕਿ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਉਹ ਦਰਖਾਸਤ ਦੇ ਸਕਣ ਕਿ ਦੋਸ਼ੀ ਦੀ ਜਿਹੜੀ ਜ਼ਮਾਨਤ ਕੈਂਸਲ ਕੀਤੀ ਜਾ ਸਕੇ?
ਜੀ, ਜੀ ਜੀ ਬਿਲਕੁਲ। ਇਹਦੇ ਵਿੱਚ ਜਦੋਂ ਵੀ ਕੋਈ ਇੱਦਾਂ ਦੇ ਹਾਲਾਤ ਪੈਦਾ ਹੁੰਦੇ ਹਨ, ਤਾਂ ਉਹ ਜਿਹੜੇ ਬੰਦੇ ਆ ਜਿਹੜੇ ਉਸ ਦੇ ਇਸ ਤਰ੍ਹਾਂ ਦੇ ਕੰਮ ਤੋਂ ਪ੍ਰਭਾਵਿਤ ਹਨ, ਉਹ ਕੋਰਟ ਦੇ ਵਿੱਚ ਜਾ ਕੇ ਜਿਹੜੀ ਹੈ ਉਸ ਦੀ ਜਿਹੜੀ ਹੈ ਕੰਪਲੇਂਟ ਕਰ ਸਕਦੇ ਹਨ ਵੀ ਆਹ ਜਿਹੜੀ ਹੈ ਇਹ ਬੰਦਾ ਜਿਹੜਾ ਆ ਇਹ ਇੱਦਾਂ ਸਾਡੇ ਕੋਲ ਆ ਕੇ ਜਾਂ ਕਿਸੇ ਬੰਦੇ ਦੇ ਥਰੂ ਜਿਹੜਾ ਹੈ ਸਾਨੂੰ ਥ੍ਰੈਟ ਪਹੁੰਚਾ ਰਿਹਾ, ਸਾਨੂੰ ਐਵੀਡੈਂਸ ਦੇਣ ਤੋਂ ਰੋਕ ਰਿਹਾ ਹੈ ਜਾਂ ਮਤਲਬ ਆਪਣੀ ਐਵੀਡੈਂਸ ਤੋਂ ਮੁਕਰਨ ਵਾਸਤੇ ਸਾਡੇ 'ਤੇ ਪ੍ਰੈਸ਼ਰਾਈਜ਼ ਕਰ ਰਿਹਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਸ ਕੰਡੀਸ਼ਨ ਦੇ ਵਿੱਚ ਜਦੋਂ ਬੰਦੇ ਜਦੋਂ ਕੋਰਟ ਨੂੰ ਇਸ ਬਾਰੇ ਸਫੀਸ਼ੀਐਂਟ ਜਿਹੜਾ ਹੈ ਉਹ ਜਿਹੜੀ ਹੈ ਜਾਣਕਾਰੀ ਮਿਲ ਜਾਂਦੀ ਹੈ, ਤਾਂ ਉਹ ਜਿਹੜੀ ਹੈ ਮਾਨਯੋਗ ਅਦਾਲਤ ਉਸ ਦੀ ਜ਼ਮਾਨਤ ਜਿਹੜੀ ਆ ਰੱਦ ਕਰ ਸਕਦੀ ਹੈ।
ਹਾਂਜੀ, ਜੋ ਕੈਂਸਲ ਕਰ ਸਕਦੇ।
ਜੀ।
ਇਹ ਵਕੀਲ ਸਾਹਿਬ, ਸਾਨੂੰ ਹਰ ਵਾਰ ਦੀ ਤਰ੍ਹਾਂ ਸਮਾਂ ਨਹੀਂ ਇਜਾਜ਼ਤ ਦੇ ਰਿਹਾ ਕਿ ਅਸੀਂ ਆਪਣੇ ਪ੍ਰੋਗਰਾਮ ਦੇ ਸਿਲਸਿਲੇ ਨੂੰ ਹੋਰ ਅੱਗੇ ਵਧਾ ਸਕੀਏ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।